PB Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਬੀਤੀ ਰਾਤ Phillaur ਦੇ ਨਜ਼ਦੀਕ ਪਿੰਡ ਨੰਗਲ ਵਿਖੇ ਲਗਾਏ ਗਏ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਤੇ ਖਾਲਿਸਤਾਨੀ ਨਾਅਰੇ ਲਿਖੇ ਗਏ ਸਨ। ਇਸ ਸਬੰਧੀ ਵਿਦੇਸ਼ ਵਿੱਚ ਰਹਿੰਦੇ ਤੇ ਆਪਣੇ ਆਪ ਨੂੰ ਖਾਲਿਸਤਾਨੀ ਸਮਰਥਕ ਦੱਸਦੇ ਗੁਰਪਤਵੰਤ ਸਿੰਘ ਪੰਨੂ ਵੱਲੋਂ ਇੱਕ ਵੀਡੀਓ ਵੀ ਅਪਲੋਡ ਕੀਤੀ ਗਈ, ਜਿਸ ਵੱਲੋਂ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਬਾਰੇ ਗਲਤ ਬੋਲਿਆ ਗਿਆ। ਜਿਵੇਂ ਹੀ ਡਾਕਟਰ ਅੰਬੇਡਕਰ ਜੀ ਦੇ ਪੈਰੋਕਾਰਾਂ ਨੂੰ ਇਸ ਘਟਨਾ ਦਾ ਪਤਾ ਲੱਗਾ, ਤਾਂ ਉਹ ਸਾਰੇ ਘਟਨਾ ਵਾਲੇ ਸਥਾਨ ਤੇ ਪੁੱਜੇ ਅਤੇ ਸਖਤ ਸ਼ਬਦਾਂ ਵਿੱਚ ਇਸ ਘਟਨਾ ਦੀ ਨਿਖੇਧੀ ਕੀਤੀ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਚੌਵੀ ਘੰਟੇ ਵਿੱਚ ਸਬੰਧਤ ਸ਼ਰਾਰਤੀ ਅਨਸਰਾਂ ਖਿਲਾਫ ਕੋਈ ਕਾਰਵਾਈ ਨਾ ਕੀਤੀ, ਤਾਂ ਸੜਕਾਂ ਜਾਮ ਕਰਕੇ ਪੰਜਾਬ ਬੰਦ ਕਰ ਦਿੱਤਾ ਜਾਵੇਗਾ। ਘਟਨਾ ਵਾਲੇ ਸਥਾਨ ਤੇ ਪੁਲਿਸ ਪ੍ਰਸ਼ਾਸਨ ਨੇ ਪਹੁੰਚ ਕੇ ਸਟੈਚੂ ਉੱਪਰ ਲਿਖੀ ਘਟੀਆ ਸ਼ਬਦਾਵਲੀ ਸਾਫ਼ ਕਰਵਾਈ ਤੇ ਇਸ ਸਬੰਧੀ ਗੱਲਬਾਤ ਕਰਦਿਆਂ ਕਾਂਗਰਸ ਪਾਰਟੀ ਦੇ ਸੀਨੀਅਰ ਆਗੂਆਂ ਅਤੇ ਬਹੁਜਨ ਸਮਾਜ ਪਾਰਟੀ ਦੇ ਆਗੂ ਅੰਮ੍ਰਿਤਪਾਲ ਭੌਂਸਲੇ ਤੋਂ ਇਲਾਵਾ ਚੌਧਰੀ ਤਰਲੋਚਨ ਸਿੰਘ ਸੂੰਢ, ਸਾਬਕਾ ਵਿਧਾਇਕ ਬੰਗਾ ਨੇ ਕਿਹਾ ਕਿ ਇਸ ਤਰ੍ਹਾਂ ਦੇ ਲੋਕ ਸੂਬੇ ਦੀ ਅਮਨ ਸ਼ਾਂਤੀ ਭੰਗ ਕਰਨ ਲਈ ਕੋਝੀਆਂ ਹਰਕਤਾਂ ਕਰਦੇ ਹਨ। ਦੇਖਦੇ ਹਾਂ ਛਿੰਜੀ ਲੜੋਆ ਤੇ ਬੱਗਾ ਸੇਲਕਿਆਣਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਇੱਕ ਜਿਹੜੀ ਮਦ ਬੜੀ ਮੰਦਭਾਗੀ ਘਟਨਾ ਵਾਪਰੀ ਆ ਔਰ ਉਹਦੀ ਵੀਡੀਓ ਜਿਹੜੀ ਆ ਗੁਰਪਤਵੰਤ ਪੰਨੂ ਨੇ ਜਿਹੜਾ ਆਪਣੇ ਅਫੀਸ਼ੀਅਲ ਪੇਜ ਤੇ ਪਾਈ ਆ, ਔਰ ਉਹਦੇ ਤੋਂ ਹੀ ਸਾਨੂੰ ਪਤਾ ਲੱਗਾ ਕਿ ਨੰਗਲ 'ਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਦੇ ਉੱਤੇ ਉਸ ਜਿਹੜੇ ਆ ਆਪੱਤੀਜਨਕ ਸ਼ਬਦ ਲੈ ਕੇ ਉਹਨਾਂ ਦਾ ਨਿਰਾਦਰ ਕੀਤਾ ਗਿਆ ਔਰ ਗੁਰੂ ਰਵਿਦਾਸ ਜੀ ਦਾ ਵੀ ਨਿਰਾਦਰ ਕੀਤਾ ਗਿਆ ਹੈਗਾ। ਔਰ ਸਮਾਜ ਦੇ ਵਿੱਚ ਵੰਡੀਆਂ ਪਾਉਣ ਦੇ ਲਈ ਔਰ ਵਖਰੇਵਾਂ ਪੈਦਾ ਕਰਨ ਦੇ ਲਈ ਇਹੋ ਜਿਹੀ ਸਾਜ਼ਿਸ਼ ਹੋਈ ਆ। ਔਰ ਜਦੋਂ ਸਾਨੂੰ ਪਤਾ ਲੱਗਾ, ਉਦੋਂ ਪਹਿਲਾਂ ਜਿਹੜਾ ਪੁਲਿਸ ਨੇ ਉਹਨੂੰ ਮਿਟਾ ਦਿੱਤਾ ਸੀਗਾ। ਜਿੱਥੇ ਗੁਰਪਤਵੰਤ ਪੰਨੂ ਨੇ ਜਿਹੜਾ ਆ ਇਹ ਬੜੀ ਘਿਨਾਉਣੀ ਹਰਕਤ ਕਰਵਾਈ ਆ, ਉੱਥੇ ਪੰਜਾਬ ਪੁਲਿਸ ਦਾ ਵੀ ਜਿਹੜਾ ਉਹ ਰੋਲ ਕੋਈ ਵਧੀਆ ਨਹੀਂ ਰਿਹਾ, ਜਿਹੜਾ ਉਹਨਾਂ ਨੇ ਇਹਨੂੰ ਮਿਟਾ ਕੇ ਇੱਕ ਕਿਸਮ ਦਾ ਜਿਹੜਾ ਸਬੂਤ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਨਾ ਕਿ ਉਹਨਾਂ ਨੇ ਕੋਈ ਫੋਰੈਂਸਿਕ ਟੀਮਾਂ ਬੁਲਾਈਆਂ ਇੱਥੇ, ਨਾ ਡੌਗ ਸਕੁਐਡ ਮੰਗਾਈ, ਨਾ ਡੰਪ ਚੁਕਾਇਆ, ਨਾ ਹਾਲੇ ਤੱਕ ਕੋਈ ਸੀਸੀਟੀਵੀ ਵਗੈਰਾ ਦੀ ਫੁਟੇਜ ਚੈੱਕ ਕਰਕੇ ਜਿਹੜਾ ਆ ਉਹਦੇ ਖਿਲਾਫ ਜਿਹੜਾ ਕੋਈ ਦੋਸ਼ੀਆਂ ਦੀ ਲੱਭਣ ਦੀ ਕੋਸ਼ਿਸ਼ ਹੋ ਰਹੀ ਆ। ਤੇ ਇਹ ਬਹੁਤ ਵੱਡੀ ਮੰਦਭਾਗੀ ਘਟਨਾ ਆ। ਮੈਂ ਪੂਰੇ ਪੰਜਾਬ ਦੇ ਬਹੁਜਨ ਸਮਾਜ ਦੇ ਲੋਕਾਂ ਨੂੰ, ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਔਰ ਅੰਬੇਡਕਰਾਈਟ ਲੋਕਾਂ ਨੂੰ ਸੱਦਾ ਦਿੰਦਾ ਕਿ ਆਓ ਸਾਰੇ ਇਕੱਠੇ ਹੋ ਕੇ ਇਹਦਾ ਮੂੰਹ ਤੋੜਵਾਂ ਜਵਾਬ ਦਈਏ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਪੰਜਾਬ ਸਾਡਾ ਜਿਹੜਾ ਉਹ ਜੀਣਾ ਮੁਹਾਲ ਹੋ ਜਾਊਗਾ ਔਰ ਅਸੀਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਵਾਂਗੇ।
ਜੇ ਗੱਲ ਕਰੀਏ ਜਿਹੜੀ ਵੀਡੀਓ ਵਾਇਰਲ ਕੀਤੀ ਆ, ਉਹਦੇ ਵਿੱਚ ਆ ਜਿਹੜੇ ਮਹਾਂਪੁਰਸ਼ ਆ ਸਾਡੇ ਰਹਿਬਰ ਆ ਸਤਿਗੁਰ ਰਵਿਦਾਸ ਮਹਾਰਾਜ ਜੀ, ਉਹਨਾਂ ਨੂੰ ਵੀ ਆ ਜਿਹੜਾ ਭਗਤ ਰਵਿਦਾਸ ਦੇ ਨਾਂ ਨਾਲ ਕਹਿ ਕੇ ਸੰਬੋਧਨ ਕੀਤਾ ਜਾ ਰਿਹਾ।
ਦੇਖੋ, ਇਹਨਾਂ ਕੋਲ ਕੋਈ ਰਾਈਟ ਨਹੀਂ ਹੈਗਾ ਕਿ ਗੁਰੂ ਰਵਿਦਾਸ ਜੀ ਨੂੰ ਇਹ ਭਗਤ ਕਹਿਣ। ਗੁਰੂ ਰਵਿਦਾਸ ਜੀ ਜਿਹੜਾ ਆ ਉਹ ਭਗਤੀ ਅੰਦੋਲਨ ਦੇ ਸੰਤ ਮਹਾਂਪੁਰਸ਼ ਹੋਏ ਆ।
ਗੁਰੂ ਹੋਇਆ, ਰਹਿਬਰ ਹੋਇਆ, ਉਹ ਕਿਸੇ ਕੋਲ ਕੋਈ ਰਾਈਟ ਨਹੀਂ ਵੀ ਉਹਨਾਂ ਨੂੰ ਕੋਈ ਭਗਤ ਕਹੇ। ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਇਸ ਦੇਸ਼ ਦੇ ਸੰਵਿਧਾਨ ਨਿਰਮਾਤਾ ਔਰ ਬੋਧੀਸਤਵ ਸਾਡੇ ਜਿਹੜੇ ਉਹ ਧਾਰਮਿਕ ਆਗੂ ਵੀ ਆ। ਜੇ ਕੋਈ ਉਹਨਾਂ ਦੇ ਸਟੈਚੂ ਦਾ ਨਿਰਾਦਰ ਕਰਦਾ ਤਾਂ ਸਮਝ ਲਓ ਪੂਰੇ ਸਮਾਜ ਦਾ, ਦੇਸ਼ ਕੌਮ ਦਾ ਜਿਹੜਾ ਉਹ ਨਿਰਾਦਰ ਕਰ ਰਿਹਾ ਆ। ਇਹਦੇ ਲਈ ਕੇਂਦਰ ਦੀ ਸਰਕਾਰ ਨੂੰ ਔਰ ਪੰਜਾਬ ਦੀ ਸਰਕਾਰ ਨੂੰ ਬੜੀ ਗੰਭੀਰਤਾ ਨਾਲ ਲੈਣਾ ਚਾਹੂਗਾ, ਨਹੀਂ ਤਾਂ ਜਿਹੜੇ ਦੇ ਸਿੱਟੇ ਆ ਆਉਣ ਵਾਲੇ ਸਮੇਂ 'ਚ ਭਿਆਨਕ ਹੋਣਗੇ।
ਕੀ ਹੁਣ ਆਪਣੀ ਅਗਲੀ ਕਾਰਵਾਈ?
ਦੇਖੋ, ਮੈਂ ਸਾਰੀਆਂ ਅੰਬੇਡਕਰਾਈਟ ਤੇ ਗੁਰਦਾਸ ਨਾਮ ਲੇਵਾ ਜਥੇਬੰਦੀਆਂ ਨੂੰ ਕਾਲ ਕੀਤੀ ਆ, ਫੋਨ ਕੀਤਾ ਆ ਪੂਰੇ ਪੰਜਾਬ ਦੇ ਵਿੱਚ, ਔਰ ਹੋ ਸਕਦਾ ਕਿ ਅਸੀਂ ਪੰਜਾਬ ਬੰਦ ਦੀ ਕਾਲ ਦਈਏ।
ਬਹੁਤ ਮੰਦਭਾਗੀ ਇਹ ਘਟਨਾ ਘਟੀ ਹੈ, ਜਿਹੜਾ ਕਿ ਭੀਮ ਰਾਓ ਡਾਕਟਰ ਅੰਬੇਦਕਰ ਸਾਹਿਬ ਜੀ ਉਹਨਾਂ ਦੇ, ਜਿਨ੍ਹਾਂ ਨੂੰ ਕਿ ਬਹੁਤ ਵੱਡਾ ਸਨਮਾਨ ਹਿੰਦੁਸਤਾਨ ਦੀ ਸਰਕਾਰ ਨੇ ਭਾਰਤ ਰਤਨ ਦਿੱਤਾ, ਔਰ ਉਹਨਾਂ ਦੀ ਦੇਣ ਦੇ ਬਾਰੇ ਆਪਾਂ ਸਾਰੇ ਹੀ, ਸਾਰੀ ਦੁਨੀਆ ਵਾਲੇ ਵੀ ਔਰ ਹਿੰਦੁਸਤਾਨੀ ਬਹੁਤ ਭਲੀ ਭਾਂਤ ਜਾਣਦੇ ਹਾਂ ਕਿ ਸੰਵਿਧਾਨ ਲਿਖ ਕੇ ਜਿਹੜਾ ਬਰਾਬਰਤਾ ਦਾ ਹੱਕ ਉਹਨਾਂ ਨੇ ਸਾਰਿਆਂ ਨੂੰ ਦਵਾਇਆ ਸੀ, ਉਹ ਇਕੱਲੇ ਦਲਿਤਾਂ ਵਾਸਤੇ ਨਹੀਂ ਸੰਵਿਧਾਨ ਹੈਗਾ, ਉਹ ਸਾਰੇ ਹਿੰਦੁਸਤਾਨ ਵਾਸੀਆਂ ਵਾਸਤੇ ਸੰਵਿਧਾਨ ਹੈ। ਔਰ ਇਹ ਜਿਹੜਾ ਕਾਰਾ ਕੀਤਾ ਗਿਆ ਕਿਸੇ ਵੱਲੋਂ ਵੀ, ਇਹ ਨਹੀਂ ਮੈਂ ਕਹਿ ਸਕਦਾ, ਕਿਉਂਕਿ ਇਹਦੇ ਪਿੱਛੇ ਬਹੁਤ ਵੱਡੀ ਇੱਕ ਡੂੰਘੀ ਸਾਜ਼ਿਸ਼ ਹੈਗੀ ਆ, ਜਿਹੜੀ ਬੀਜੇਪੀ ਆਰਐਸਐਸ ਮੋਦੀ ਸਰਕਾਰ ਹੈਗੀ ਆ। ਇਹ ਹਿੰਦੁਸਤਾਨ ਨੂੰ ਜਾਤਾਂ ਪਾਤਾਂ ਧਰਮਾਂ ਦੇ ਨਾਂ ਤੇ ਵੰਡ ਕੇ ਡਿਵਾਈਡ ਐਂਡ ਜਿਹੜਾ ਰੂਲ ਦੀ ਉਹਨਾਂ ਦੀ ਪਾਲਿਸੀ ਹੈਗੀ ਆ, ਉਹਦੇ ਤਹਿਤ ਹੀ ਇਹ ਕੰਮ ਕੀਤਾ ਗਿਆ। ਨਹੀਂ ਤਾਂ ਭਗਵਾਨ ਜਿਹੜਾ ਆਪਣੇ ਪਤਵੰਤ ਸਿੰਘ ਹੈਗਾ, ਉਹਨੂੰ ਬਾਹਰਲੇ ਮੁਲਕ ਚੋਂ ਲਿਆ ਕੇ ਇੱਥੇ ਉੱਤੇ ਕੇਸ ਚਲਾਇਆ ਜਾ ਸਕਦਾ, ਪਰ ਬੀਜੇਪੀ ਦੀ ਚਾਲ ਹੈਗੀ ਆ, ਉਹਨਾਂ ਨੇ ਇਹੋ ਜਿਹੇ ਲੋਕਾਂ ਨੂੰ ਰੱਖਿਆ ਹੋਇਆ ਤਾਂ ਕਿ ਬਾਹਰੋਂ ਬਿਆਨ ਦਿੰਦੇ ਤੇ ਇੱਥੇ ਸਾਡੇ ਹਿੰਦੁਸਤਾਨ ਦੇ ਵਿੱਚ ਜਿਹੜੀ ਆ ਉਹ ਖੱਪ ਪੈਂਦੀ ਹੈਗੀ ਆ। ਨਹੀਂ ਤਾਂ ਲਿਆ ਕੇ ਇੱਥੇ ਟਰਾਇਲ ਕਰਕੇ ਜੋ ਵੀ ਉਹਦੀ ਸਜ਼ਾ ਬਣਦੀ ਆ ਉਹ ਹੋਣੀ ਚਾਹੀਦੀ ਆ। ਸੋ ਬਹੁਤ ਮੰਦਭਾਗੀ ਘਟਨਾ ਹੈਗੀ। ਅਸੀਂ ਸਾਰੇ ਹੀ ਕਾਂਗਰਸ ਪਾਰਟੀ ਦੇ ਔਰ ਨਗਰ ਨਿਵਾਸੀ ਇਸ ਗੱਲ ਦੀ ਪੂਰੇ ਹਲਕਾ ਬੰਗਾ ਵਾਲੇ ਅਸੀਂ ਬਹੁਤ ਇਸ ਦੀ ਨਿਖੇਧੀ ਕਰਦੇ ਹਾਂ ਔਰ ਮਾੜੀ ਘਟਨਾ ਹੈ।
ਪੰਜਾਬ ਸਰਕਾਰ ਨੂੰ ਠੋਸ ਕਦਮ ਉਠਾਉਣ ਦੀ ਲੋੜ ਹੈ ਜੀ।
ਪੰਜਾਬ ਸਰਕਾਰ ਆਪਾਂ ਪਹਿਲਾਂ ਵੀ ਜਾਣਦੇ ਹਾਂ, ਜਿਸ ਤਰ੍ਹਾਂ ਕਿਸਾਨੀ ਜਿਹੜਾ ਮੋਰਚਾ ਸੀ ਉਹਨੂੰ ਬੀਜੇਪੀ ਦੀ ਸ਼ਹਿ ਦੇ ਨਾਲ ਰਲ ਕੇ ਉਠਾਇਆ ਗਿਆ। ਉਹ ਤਾਂ ਜਿਹੜੀ ਆ ਪੰਜਾਬ ਦੀ ਸਰਕਾਰ ਹੈਗੀ ਆ, ਆਪ ਦੀ ਸਰਕਾਰ ਹੈ, ਕੇਜਰੀਵਾਲ, ਭਗਵੰਤ ਮਾਨ ਹੋਣੀ, ਇਹ ਤਾਂ ਬੀ ਟੀਮ ਹੈਗੇ ਆ ਬੀਜੇਪੀ ਦੇ। ਇਹਨਾਂ ਨੇ ਕੀ ਕਰਨਾ ਹੈਗਾ? ਇਹ ਤਾਂ ਸਿਰਫ ਉਹਨਾਂ ਦੇ ਮੂਹਰੇ ਹੱਥ ਅੱਡ ਕੇ ਖੜ੍ਹੇ ਵੀ ਸਾਨੂੰ ਸਾਡਾ ਜਿਹੜਾ ਖਾਲੀ ਕਟੋਰਾ ਆ ਉਹ ਕਿਸ ਤਰ੍ਹਾਂ ਭਰ ਦਿਓ ਤਾਂ ਕਿ ਉਹਦੇ ਵਿੱਚੋਂ ਅਸੀਂ ਲੁੱਟ ਮਾਰ ਕਰ ਸਕੀਏ। ਸੋ ਪੰਜਾਬ ਸਰਕਾਰ ਤੋਂ ਕਿਸੇ ਕਿਸਮ ਦੀ ਕੋਈ ਆਸ ਰੱਖਣਾ ਮੈਂ ਕਹਾਂਗਾ ਕਿ ਕੋਈ ਵਧੀਆ ਗੱਲ ਨਹੀਂ ਹੈਗੀ, ਇਹ ਤਾਂ ਰਲੀ ਹੋਈ ਹੈ ਬੀਜੇਪੀ ਦੇ ਨਾਲ।
Thank you.